ਹੈਲੋ ਸਭ ਤੋਂ ਪਹਿਲਾਂ ਪਤੇ ਦੇ ਸਾਹ ਪਾਉਂਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਆਈ ਹੋਈ ਸਾਰੀ ਚੰਡੀਗੜ੍ਹ ਦੀ ਜੀ ਸਤਕਾਰਯੋਗ ਪ੍ਰੈਸ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਆ ਕਿ ਤੁਸੀਂ ਆਪਣੇ ਕੀਮਤੀ ਸਮਾਂ ਕੱਢ ਕੇ ਇਸ ਜ਼ਰੂਰੀ ਅਹਿਮ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ ਦੂਜਾ ਮੇਰੇ ਨਾਲ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਚੰਡੀਗੜ੍ਹ ਦੇ ਪ੍ਰਧਾਨ ਸਰਦਾਰ ਹਰਦੀਪ ਸਿੰਘ ਬਟਰੇਲਾ ਜੀ ਜੋ ਕੌਂਸਲਰ ਵੀ ਨੇ ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਜੀ ਬੜੇਹੀੜੀ ਜੋ ਕਿ ਯੂਥ ਅਕਾਲੀ ਦਲ ਦੇ ਚੰਡੀਗੜ੍ਹ ਦੇ ਪ੍ਰਧਾਨ ਨੇ ਸੋ ਅੱਜ ਬੜੀ ਐਮ ਇੱਕ ਅਸੀਂ ਪ੍ਰੈਸ ਕਾਨਫਰੰਸ ਕਰਦੀ ਆ ਕਿਉਂਕਿ ਜੋ ਕੁਝ ਪਿਛਲੇ ਸਮੇਂ ਵਿੱਚ ਕਦੇ ਦੇਖਣ ਨੂੰ ਨਹੀਂ ਮਿਲਿਆ ਉਹ ਕੁਝ ਅੱਜ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਚੰਡੀਗੜ੍ਹ ਦੇ ਵਿੱਚ ਖਾਸ ਕਰਕੇ ਦੇਖਣ ਨੂੰ ਤੁਹਾਨੂੰ ਮਿਲੂਗਾ ਪਹਿਲਾਂ ਮੈਂ ਜੇ ਗੱਲ ਕਰਾਂ ਪੰਜਾਬ ਦੀ ਕਿ ਪੰਜਾਬ ਦੇ ਵਿੱਚ ਜਿਵੇਂ ਅੱਜ ਖਾਸ ਕਰਕੇ ਯੂਥ ਦੇ ਨਾਲ ਜਿਹੜੀ ਠੱਗੀ ਵਜੀ ਆ ਨਾ ਤਾਂ ਯੂਥ ਨੂੰ ਕੋਈ ਰੋਜ਼ਗਾਰ ਮਿਲਿਆ ਕਿਹਾ ਤਾਂ ਬਹੁਤ ਕੁਝ ਗਿਆ ਸੀ ਪਰ ਕੋਈ ਵੀ ਨੌਕਰੀ ਖਾਸ ਕਰਕੇ ਯੂਥ ਲਈ ਨਹੀਂ ਦਿੱਤੀ ਗਈ ਜੇ ਥੋੜੀਆਂ ਬਹੁਤੀਆਂ ਦਿੱਤੀਆਂ ਗਈਆਂ ਤਾਂ ਉਹ ਵੀ ਬਾਹਰਲੇ ਸੂਬਿਆਂ ਨੂੰ ਰੋਜ਼ਗਾਰ ਦਾ ਸਭ ਤੋਂ ਵੱਡਾ ਮੁੱਦਾ ਹੁੰਦਾ ਯੂਥ ਲਈ ਔਰ ਉਹਦਾ ਬੇੜਾ ਕਰਕ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਹੋ ਚੁੱਕਿਆ ਦੂਜਾ ਹੁੰਦਾ ਸਪੋਰਟਸ ਜਿਹੜੀਆਂ ਸ਼੍ਰੋਮਣੀ ਕਾਲੀ ਸਰਕਾਰ ਵੇਲੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਸੀ ਜਿਮ ਵੰਡੇ ਜਾਂਦੇ ਸੀ ਖੇਡ ਕਿੱਟਾਂ ਵੰਡੀਆਂ ਜਾਂਦੀਆਂ ਸੀ ਪਿੰਡਾਂ ਦੇ ਵਿੱਚ ਗਰਾਊਂਡ ਤਿਆਰ ਕੀਤੇ ਜਾਂਦੇ ਸੀ ਜਿੰਮਾਂ ਲਈ ਖੁੱਲਾ ਪੈਹ ਦਿੱਤਾ ਜਾਂਦਾ ਸੀ ਅੱਜ ਉਹ ਜ਼ੀਰੋ ਹੈ ਨਾ ਹੀ ਕੋਈ ਟੂਰਨਾਮੈਂਟਾਂ ਨਾ ਹੀ ਕੋਈ ਕਬੱਡੀ ਵਰਲਡ ਕੱਪ ਹੈ ਜਿਹੜੇ ਟੂਰਨਾਮੈਂਟ ਚੱਲਦੇ ਸੀ ਉਹ ਵੀ ਸਰਕਾਰ ਨੇ ਬੰਦ ਕਰ ਦਿੱਤੇ ਨੇ ਤੇ ਨਾ ਹੀ ਖਿਡਾਰੀਆਂ ਲਈ ਕੋਈ ਖਾਸ ਕੋਈ ਸਹੂਲਤ ਜਾਂ ਕੋਈ ਯੋਗਦਾਰ ਸਰਕਾਰ ਜਿਹੜੀ ਆ ਖਿਡਾਰੀਆਂ ਨੂੰ ਉਤਸ਼ਾਹਤ ਕਰਨ ਲਈ ਪਾ ਰਹੀ ਆ ਤੀਜਾ ਸਭ ਤੋਂ ਵੱਡਾ ਜਿਹੜਾ ਮੁੱਦਾ ਲੈ ਕੇ ਪੰਜਾਬ ਦੇ ਵਿੱਚ ਸਰਕਾਰ ਆਈ ਸੀ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਚਿੱਟਾ ਆਪ ਨਹੀਂ ਵਿਕਦਾ ਸਰਕਾਰਾਂ ਮਕਾਉਂਦੀਆਂ ਨੇ ਇਹ ਬਿਆਨ ਪੰਜਾਬ ਦੇ ਮੁੱਖ ਮੰਤਰੀ ਦੇ ਨੇ ਅੱਜ ਦੇ ਮੁੱਖ ਮੰਤਰੀ ਦੇ ਭਗਵੰਤ ਮਾਨ ਦੇ ਮੈਂ ਫੇਰ ਰੀਪੀਟ ਕਰ ਰਿਹਾ ਭਗਵੰਤ ਮਾਨ ਬਾਰ ਬਾਰ ਕਹਿੰਦਾ ਹੁੰਦਾ ਸੀ ਚਿੱਟਾ ਆਪਣੀ ਵਿਕਦਾ ਸਰਕਾਰਾਂ ਵਕਾਉਂਦੀਆਂ ਨੇ ਅੱਜ ਪੰਜਾਬ ਦੇ ਵਿੱਚ ਥਾਂ ਥਾਂ ਜਿਹੜਾ ਚਿੱਟਾ ਵਿਕ ਰਿਹਾ ਜਿਹੜਾ ਪਿੰਡ ਪਿੰਡ ਮਹੱਲੇ ਤੱਕ ਪੁੜੀਆਂ ਇਥੋਂ ਤੱਕ ਹਾਲਾਤ ਨੇ ਕਿ ਕੁਲਧਿਆਲੇ ਦੇ ਅਖਬਾਰ ਨੇ ਖਬਰ ਲਈ ਪਿਛਲੇ ਸਮੇਂ ਦੇ ਵਿੱਚ ਕਿ ਤਿੰਨ ਕੁੜੀਆਂ ਦੇ ਨਾਲ ਇੱਕ ਕੁੜੀ ਫ੍ਰੀ ਇਹ ਹਾਲਾਤ ਪੰਜਾਬ ਦੇ ਨੇ ਨਸ਼ੇ ਨਾਲ ਮਰਨ ਵਾਲਿਆਂ ਦੀ ਗਿਣਤੀ 10 ਗੁਣਾ ਵੱਧ ਚੁੱਕੀ ਆ ਤੇ ਨਸ਼ੇ ਦੀ ਗਿਣਤੀ ਕਿੰਨੀ ਵੱਧ ਚੁੱਕੀ ਆ ਇਹ ਤਾਂ ਗਿਣਤੀ ਮਿਲਤੀ ਤੋਂ ਬਾਹਰ ਇਹ ਹਾਲਾਤ ਅੱਜ ਪੰਜਾਬ ਦੇ ਬਲੇ ਹੋਏ ਨੇ ਤੇ ਇਹਨਾਂ ਦਾ ਸੁਪਰੀਮੋ ਜਿਹੜਾ ਅੱਜ ਕੱਲ੍ਹ ਦਿੱਲੀ ਦੀ ਜੇਲ੍ਹ ਦੀ ਹਵਾ ਦੇਖ ਰਿਹਾ ਹੈ ਉਹ ਕਹਿੰਦਾ ਹੁੰਦਾ ਸੀ ਕਿ ਜੇ ਸਰਕਾਰਾਂ ਸਿਹਰਦ ਹੋਣ ਤਾਂ 2 ਹਫਤਿਆਂ ਵਿੱਚ ਨਸ਼ਾ ਬੰਦ ਹੋ ਸਕਦਾ ਹੈ ਪਰ 2 ਸਾਲ ਹੋ ਗਏ ਇੱਕ ਥਾਂ ਵੀ ਨਸ਼ਾ ਬੰਦ ਨਹੀਂ ਕਰ ਸਕੇ ਕਿਹੜੀ ਇਹਨਾਂ ਨੇ ਕੋਈ ਵੱਡੀ ਕਾਰਵਾਈ ਕੀਤੀ ਕਿਹੜੇ ਏਰੀਆ ਜਾਂ ਕਿਹੜੇ ਮਹੱਲੇ ਦੇ ਵਿੱਚ ਨਸ਼ਾ ਰੋਕ ਲਿਆ ਉਹ ਬਿਲਕੁਲ ਫੇਲ ਹੋ ਚੁੱਕੇ ਨੇ ਸੋ ਇਹ ਤੋਂ ਸਾਬਤ ਹੁੰਦਾ ਹੈ ਕਿ ਇਹ ਇਹਨਾਂ ਦੇ ਆਪਣੇ ਬਿਆਨ ਨੇ ਕਿ ਚਟਾ ਆਪਣੇ ਬਿਕਦਾ ਸਰਕਾਰਾਂ ਬਕੌਲੀਆਂ ਦਾ ਮਤਲਬ ਸਰਕਾਰ ਵਿਕਾਰੀ ਔਨ ਕਲੀਅਰ ਹੈ ਇਹਦਾ ਮਤਲਬ ਸਰਕਾਰਾਂ ਸਿਹਰਦ ਨਹੀਂ ਹੈਗੀਆਂ ਨਸ਼ੇਲੀ ਤੇ ਭ੍ਰਿਸ਼ਟਾਚਾਰ ਉਹਦਾ ਪੂਰਾ ਬੋਲਬਾਲਾ ਸੋ ਪੰਜਾਬ ਦੇ ਹਾਲਾਤ ਬੜੇ ਤਰਸਯੋਗ ਹੋਏ ਪਏ ਨੇ ਜੇ ਗੱਲ ਕਰੀਏ ਚੰਡੀਗੜ੍ਹ ਦੀ ਤਾਂ ਜਦੋਂ ਤੋਂ ਸ਼੍ਰੋਮਣੀ ਕਾਲਦਲ ਦੀ ਪਿਛਲੇ ਸਮੇਂ ਚ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ ਉਹਦੇ ਚ ਬੜੇ ਪੰਥ ਪੰਜਾਬ ਪੰਜਾਬੀ ਅਤੇ ਪੰਜਾਬ ਦੀ ਭਾਈਚਾਰਕ ਸਾਂਝ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਮੁੱਚੀ ਸੀਨੀਅਰ ਲੀਡਰਸ਼ਿਪ ਇੱਕ ਮੁੱਦੇ ਤੇ ਪੰਜਾਬ ਵਿੱਚੋਂ ਲੜਨ ਜਾ ਰਹੇ ਨੇ ਪੰਥਕ ਅਜੰਡੇ ਤੇ ਪੰਜਾਬ ਦੇ ਅਜੰਡੇ ਤੇ ਪੰਜਾਬ ਦੀ ਭਾਈਚਾਰਕ ਸਾਂਝ ਦੇ ਅਜੰਡੇ ਤੇ ਪੰਜਾਬੀ ਦੇ ਅਜੰਡੇ ਤੇ ਤੇ ਜਦੋਂ ਦਾ ਉਹ ਮਹੌਰ ਬਣਨਾ ਸ਼ੁਰੂ ਹੋਇਆ ਪਿਛਲੇ ਸਮੇਂ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਦੀ ਰਾਜਧਾਨੀ ਦੇ ਵਿੱਚ ਸ਼੍ਰੋਮਣੀ ਕਲਦਨ ਨੇ ਇਕੱਲਿਆਂ ਚੋਣ ਲੜੀ ਸਾਡੇ ਸ਼੍ਰੋਮਣੀ ਕਲਦਨ ਦੇ ਪ੍ਰਧਾਨ ਸਤਕਾਰਯੋਗ ਹਰਦੀਪ ਸਿੰਘ ਮਟਰੇਲਾ ਜੀ ਬੈਠੇ ਨੇ ਇਹ ਆਪ ਕੌਂਸਲਰ ਬਣੇ ਅਤੇ 15 ਤੋਂ ਵੱਧ ਸੀਟਾਂ ਤੇ ਚੋਣ ਲੜੀ ਤੇ ਥੋੜੇ-ਥੋੜੇ ਫਰਕ ਨਾਲ ਸਾਡੇ ਕਈ ਨੌਜਵਾਨ ਹਾਰੇ ਸਾਡੇ ਯੂਜ ਦੇ ਪ੍ਰਧਾਨ ਇਹਨਾਂ ਨੇ ਵੀ ਚੋਣ ਲੜੀ ਸੀ ਤੇ ਬਹੁਤ ਥੋੜੇ ਫਰਕ ਦੇ ਨਾਲ ਇਹ ਰਹਿ ਗਏ ਸੀ ਪਰ ਜਦੋਂ ਦਾ ਹੁਣ ਮਾਹੌਲ ਪੰਜਾਬ ਦਾ ਬਣ ਲੱਗਿਆ ਮੈਂ ਸਮਝਦਾ ਕਿ ਚੰਡੀਗੜ੍ਹ ਵਰਗਾ ਸ਼ਹਿਰ ਜਿੱਤੇ ਹਰ ਵਰਗ ਹਰ ਕੈਟਾਗਰੀ ਤੇ ਖਾਸ ਕਰਕੇ ਪੜਿਆ ਲਿਖਿਆ ਵਰਗ ਸਟੇਟ ਦੀ ਰਾਜਧਾਨੀ ਦੇ ਵਿੱਚ ਰਹਿੰਦਾ ਹੋਵੇ ਤੇ ਉਥੋਂ ਬਹੁਤ ਵੱਡੇ ਪੱਧਰ ਤੇ ਨੌਜਵਾਨਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਕੇ ਇਹ ਕਹਿਣਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੰਚ ਤੇ ਸਟੇਜ ਤੇ ਆ ਕੇ ਕੰਮ ਕਰਨਾ ਚਾਹੁੰਦੇ ਆਂ ਸ਼੍ਰੋਮਣੀ ਅਕਾਲੀ ਦਲ ਦੀ ਜੁਆਇਨਿੰਗ ਕਰਨਾ ਚਾਹੁੰਦੇ ਆਂ ਇਹ ਸੰਪੂਰਨ ਰੂਪ ਦੇ ਵਿੱਚ ਮੈਂ ਸਮਝਦਾ ਇੱਕ ਪੂਰੀ ਪੰਜਾਬ ਸਟੇਟ ਦੇ ਵਿੱਚ ਵੱਡਾ ਮੈਸੇਜ ਆ ਬਹੁਤ ਵੱਡਾ ਮੈਸੇਜ ਆ ਇਹ ਸਿਰਫ ਸ਼ੁਰੂਆਤ ਆ ਧੰਨਵਾਦ ਕਰਦਾ ਮੈਂ ਹਰਦੀਪ ਸਿੰਘ ਬਟਰੇਲਾ ਜੀ ਦਾ ਕੀ ਇਹਨਾਂ ਦੀ ਗਵਾਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਕਾਲ ਦਲ ਵਾਰ-ਵਾਰ ਬੂਤ-ਬੂਤ ਪੱਧਰ ਤੱਕ ਮਜ਼ਬੂਤ ਹੋਣ ਲਈ ਕੰਮਰ ਕਸੇ ਕਸ ਰਿਹਾ ਹੈ ਅੱਜ ਇਹ ਮਾਹੌਲ ਨੂੰ ਦੇਖਦੇ ਹੋਏ ਕਿ ਸ਼੍ਰੋਮਣੀ ਕਾਲ ਦਲ ਤੋਂ ਜੇ ਚੰਡੀਗੜ੍ਹ ਵਰਗੇ ਸ਼ਹਿਰ ਦੇ ਯੂਥ ਆ ਜਿਹੜਾ ਉਹ ਆਸ ਦੀ ਕਿਰਨ ਵਰ ਦੇਖ ਰਿਹਾ ਹੈ ਜੇ ਅੱਜ ਚੰਡੀਗੜ੍ਹ ਦੇ ਨੌਜਵਾਨ ਇੱਕ ਆਸ ਆ ਜਿਹੜੀ ਉਹ ਸਿਰਫ ਸ਼੍ਰੋਮਣੀ ਕਾਲ ਦਲ ਵੱਲ ਦੇਖ ਰਹੇ ਨੇ ਤਾਂ ਤੁਸੀਂ ਸਮਝ ਸਕਦੇ ਹੋ ਕਿ ਪੰਜਾਬ ਦਾ ਮਾਹੌਲ ਕੀ ਆ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀ ਸਿੰਘ ਬਾਦਲ ਜੀ ਦੀ ਅਗਵਾਈ ਵਿੱਚ 1 ਫਰਵਰੀ ਤੋਂ ਚੱਲ ਰਹੀ ਆ ਤੇ ਮੈਂ ਲਗਭਗ ਯਾਤਰਾ ਵਿੱਚ ਹਰ ਰੋਜ਼ ਉਹਦੇ ਨਾਲ ਹੁੰਨਾ ਸੋ ਜਿਹੜਾ ਮਾਹੌਲ ਉਹ ਯਾਤਰਾ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਜੇ ਮੈਂ ਬਿਆਨ ਕਰਾਂ ਤਾਂ ਥੋੜਾ ਬਿਆਨ ਕਰ ਸਕਦਾ ਕਿਉਂਕਿ ਜੋ ਦੇਖ ਕੇ ਮੈਂ ਸੂਸ ਉੱਥੇ ਹੁੰਦਾ ਪਤਾ ਲੱਗਦਾ ਕਿ ਕਿਵੇਂ ਪਿੰਡਾਂ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਸਵਾਗਤ ਕਰ ਰਹੀਆਂ ਕੋਠਿਆਂ ਤੇ ਚੜ ਕੇ ਰਾਹਾਂ ਦੇ ਵਿੱਚ ਗੱਡੀਆਂ ਰੋਕ ਰੋਕ ਕੇ ਕਿਵੇਂ ਮਜ਼ਦੂਰ ਵਰਗ ਖੇਤਾਂ ਵਿੱਚੋਂ ਆ ਕੇ ਕਿਵੇਂ ਕਿਸਾਨ ਮਲਾਜ਼ਮ ਵਰਗ ਨੌਜਵਾਨ ਵਰਗ ਉਹ ਕਿਹੜਾ ਵਰਗ ਹੈ ਜਿਹੜਾ ਉਸ ਯਾਤਰਾ ਦੇ ਵਿੱਚ ਸ਼ਮੂਲਿਤ ਨਹੀਂ ਕਰ ਰਿਹਾ ਉਸ ਸਪਸ਼ਟ ਜਿਹੜਾ ਸੰਕੇਤ ਆ ਉਹ ਦਿਖ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਆਸ ਪੰਜਾਬੀ ਰੱਖੀ ਬੈਠੇ ਨੇ ਕਿ ਜਿਹੜੀਆਂ ਠੱਗੀਆਂ ਕਦੇ 17 ਚ ਘਰ ਘਰ ਨੌਕਰੀ ਦੇ ਨਾਂ ਤੇ ਕਦੇ 22 ਚ ਬਦਲਾਅ ਦੇ ਨਾਂ ਤੇ ਉਹ ਜਿਹੜੀ ਠੱਗੀ ਹਰ ਵਰਗ ਨਾਲ ਬੱਜੀ ਉਹ ਠੱਗੀ ਦਾ ਮੈਂ ਸਮਝਦਾ ਕਿ ਬਦਲਾ ਲੈ ਲਈ ਪੰਜਾਬੀਆਂ ਨੂੰ ਇੱਕੋ ਮੰਚ ਦਿਖਦਾ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਸ਼੍ਰੋਮਣੀ ਕਾਲ ਦਲੇ ਜੋ ਕਿਹਾ ਉਹ ਕੀਤਾ ਤੇ ਜੋ ਕਹਿੰਦੇ ਨੇ ਉਹ ਕਰਦੇ ਨੇ ਇਹ ਪੰਜਾਬ ਦੇ ਬੱਚੇ-ਬੱਚੇ ਦੀ ਜੁਬਾਨ ਤੇ ਆ ਕਿ ਸ਼੍ਰੋਮਣੀ ਕਾਲ ਦਲ ਇੱਕ ਉਹ ਪਾਰਟੀ ਆ ਜਿਹੜੀ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਤੇ ਤਰੱਕੀ ਲਈ ਲੜਦੀ ਆ ਹੱਕਾਂ ਲਈ ਖੜਦੀ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੱਲਾ ਸਰਕਾਰਾਂ ਬਣਾਉਣਾ ਨਹੀਂ ਨਹੀਂ ਸ਼੍ਰੋਮਣੀ ਕਾਲਜਲ ਦਾ ਮਕਸਦ ਪੰਜਾਬ ਤੇ ਪੰਜਾਬੀ ਦੀ ਪਹਿਰੇਦਾਰੀ ਕਰਨਾ 100 ਸਾਲ ਦਾ ਇਤਿਹਾਸ ਹੈ ਸ਼੍ਰੋਮਣੀ ਕਾਲਜਲ ਦਾ ਜੇ ਪੂਰਨ ਬਹੁਮਤ ਦੇ ਵਿੱਚ ਸਰਕਾਰਾਂ ਦੀ ਗੱਲ ਕਰੀਏ ਰਾਜ ਭਾਗ ਦੀ ਗੱਲ ਕਰੀਏ ਤਾਂ 100 ਸਾਲ ਦੇ ਵਿੱਚ ਕੇਵਲ 15 ਸਾਲ 97 ਤੋਂ 2 ਤੱਕ 7 ਤੋਂ 17 ਤੱਕ 15 ਸਾਲ ਪੰਜ-ਪੰਜ ਸਾਲ ਲਈ ਰਾਜ ਕੀਤਾ ਪਰ ਉਹ 15 ਸਾਲ ਦਾ ਜੇ ਤੁਸੀਂ ਲੇਖਾ ਜੋਖਾ ਜਦੋਂ ਦਾ ਦੇਸ਼ ਆਜ਼ਾਦ ਹੋਇਆ 70 ਸਾਲ ਨਾਲ ਤੋਲੋਗੇ ਤਾਂ 55 ਸਾਲ ਦੇ ਵਿੱਚ ਉਹ ਕੁਝ ਨਹੀਂ ਹੋਇਆ ਜੋ 15 ਸਾਲ ਦੇ ਵਿੱਚ ਕਰਕੇ ਦਿਖਾਇਆ ਇਹ ਫਰਕ ਹੈ ਭਮਾ ਐਜੂਕੇਸ਼ਨ ਹੋਵੇ ਭਮਾ ਐਸੀ ਭਾਈਚਾਰੇ ਲਈ ਸਕੀਮਾਂ ਹੋਣ ਭਮਾ ਡਿਵੈਲਪਮੈਂਟ ਹੋਵੇ ਅੱਜ ਪੰਜਾਬ ਦੀ ਕਿਸੇ ਵੀ ਗਲੀ ਨਾਲੀ ਨੂੰ ਲੰਘ ਜਾਓ ਕਿਸੇ ਗਲੀ ਤੇ ਮੋਟਰਸਾਈਕਲ ਲੈ ਜਾਓ ਤਾਂ ਉਹ ਗਲੀ ਜਿਹੜੀਆਂ ਟੈਲਾਂ ਲੱਗੀਆਂ ਹੋਈਆਂ ਨੇ ਕਾਲੀਦਲ ਕਾਲੀਦਲ ਬੋਲਦੀਆਂ ਨੇ ਕਿਸੇ ਵੀ ਸੜਕ ਤੇ ਸਾਰੀ ਸਤਕਾਰਯੋਗ press ਬੈਠੀ ਆ ਤੁਸੀਂ ਵੀ ਸਾਰੇ ਪੰਜਾਬ ਚ ਘੁੰਮਦੇ ਹੋ ਕਿਸੇ ਵੀ ਸੜਕ ਤੋਂ ਅੰਮ੍ਰਿਤਸਰ ਤੋਂ ਇੱਕ ਸੜਕ ਕੋਈ ਹੋਰ ਕਹਿ ਦੇਵੇ ਕਿ ਕਿਸੇ ਨੇ ਇੱਟ ਵੀ ਲਾਈ ਹੋਵੇ ਇੱਕ ਫੁੱਟ ਵੀ ਬਣਾਇਆ ਹੋਵੇ ਸਾਰੀਆਂ ਸੜਕਾਂ ਦਾ ਜਾਲ ਸਰਦਾਰ ਸੁਖਪੀ ਸਿੰਘ ਬਾਦਲ ਜੀ ਦੀ ਦੂਰੰਦੇਸ਼ੀ ਸੋਚ ਵਿੱਚ ਬਣਿਆ ਜੇ ਦੇ ਸਟੇਟ ਦੀ ਤਰੱਕੀ ਕਰਨੀ ਆ ਜੇ ਸਾਰੇ ਕਿਸੇ 에어ਪੋਰਟ ਤੇ ਜਾ ਕੇ ਤੁਸੀਂ ਖੜ੍ਹ ਜਿਓ ਪਾਸਪੋਰਟ ਲੈ ਕੇ ਤਾਂ ਕਲਾ ਕਲਾ 에어ਪੋਰਟ ਗੁਵਾਹੀ ਪਰਦਾ ਸ਼੍ਰੋਮਣੀ ਅਕਾਲੀ ਦਲ ਜੇ ਕਿਸਾਨਾਂ ਦੀ ਗੱਲ ਕਰ ਲਓਗੇ ਤਾਂ 25 ਸਾਲ ਤੋਂ ਵੱਧ ਜੇ ਬਿੱਲ ਮਾਫਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸੋ ਕਹਿਣ ਦਾ ਮਤਲਬ ਹੈ ਜੇ ਮੈਂ ਗਣਤੀਆਂ ਗਿਣਾਉ ਲੱਗ ਜਾ ਛਾਤੀ ਤੇ ਹੱਥ ਮਾਰ ਕੇ ਕਹੀਦਾ ਜੋ ਕਿਹਾ ਉਹ ਕਰਕੇ ਦਿਖਾਇਆ ਜੋ ਨਹੀਂ ਕਿਹਾ ਉਹ ਵੀ ਕਰਕੇ ਦਿਖਾਇਆ ਇਹ ਸਰਦਾਰ ਸਬੀਰ ਸਿੰਘ ਬਾਦਲ ਜੀ ਸਵਰਗ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸੋਚ ਅਤੇ ਪੰਜਾਬ ਤੇ ਪੰਜਾਬੀ ਤੇ ਪਿਆਰ ਸੋ ਇਸ ਲਈ ਮੈਂ ਸਮਝਦਾ ਕਿ ਉਹ ਡਵੈਲਪਮੈਂਟ ਦੇ ਮਾਡਲ ਨੂੰ ਦੇਖਦੇ ਹੋਏ ਭਾਈਚਾਰਕ ਸਾਂਝ ਦੇ ਮਾਡਲ ਨੂੰ ਦੇਖਦੇ ਹੋਏ ਅੱਜ ਚੰਡੀਗੜ੍ਹ ਵਰਗੇ ਸ਼ਹਿਰ ਵਿੱਚੋਂ ਨੌਜਵਾਨ ਨੇ ਜਿਹੜੇ ਮੈਂ ਧੰਨਵਾਦ ਕਰਦਾ ਸਾਰੇ ਨੌਜਵਾਨਾਂ ਦਾ ਜਿਹੜੇ ਅੱਜ ਸ਼੍ਰੋਮਣੀ ਕਾਲ ਦਲ ਦੇ ਵਿੱਚ ਸ਼ਮੂਲਿਤ ਕਰਨ ਲੱਗੇ ਨੇ ਕਿਉਂਕਿ ਥੋੜਾ ਇੱਕ ਭਰੋਸਾ ਕਿ ਜੇ ਪੰਜਾਬ ਦੀ ਨੁਹਾਰ ਸ਼੍ਰੋਮਣੀ ਕਾਲ ਦਲ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਬਦਲ ਸਕਦੇ ਨੇ ਤਾ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਚੰਡੀਗੜ੍ਹ ਦੇ ਮੁੱਦੇ ਨੇ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਵੀ ਜਿਹੜੀਆਂ ਬਹੁਤ ਕੰਮ ਨੇ ਜਿਹੜੇ ਹੋਣ ਵਾਲੇ ਨੇ ਜਿਹੜੇ ਚੰਡੀਗੜ੍ਹ ਦੇ ਨਾਲ ਵਸਦੇ ਪਿੰਡ ਨੇ ਜਿਹੜੀ ਉਹਨਾਂ ਦੀ ਆਸ ਦੀ ਕਿਰਨ ਹੈ ਉਹ ਅੱਜ ਸ਼੍ਰੋਮਣੀ ਕਾਲਦਨ ਦੇ ਨਾਲ ਆ ਤਾਂ ਹੀ ਉਹ ਅੱਜ ਵੱਖ-ਵੱਖ ਪਾਰਟੀਆਂ ਤੋਂ ਨੌਜਵਾਨ ਨੇ ਜਿਹੜੇ ਆਪਣੇ ਪੂਰੇ ਸਾਥੀਆਂ ਦੇ ਨਾਲ ਪੂਰੇ ਪਰਿਵਾਰ ਗਰੁੱਪਾਂ ਦੇ ਨਾਲ ਅੱਜ ਸ਼੍ਰੋਮਣੀ ਕਾਲਦਨ ਦੇ ਵਿੱਚ ਜੁਆਇਨਿੰਗ ਕਰਨ ਲੱਗੇ ਨੇ ਜਿਨ੍ਹਾਂ ਦੇ ਵਿੱਚ ਸਾਡੇ ਆਕਾਸ਼ਦੀਪ ਸਿੰਘ ਜੀ ਆਕਾਸ਼ ਜੀ ਜਿਹੜੇ ਬੀਐਸਪੀ ਦੀ ਜਿਹੜੀ ਆ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਅੱਧਰ ਨੇੜੇ ਆਜੋ ਜਵਾਲ ਕਰਨ ਲੱਗੇ ਨੇ ਬਾਕੀ ਸਭ ਨੂੰ ਡਿਟੇਲ ਚ ਜਾਣਕਾਰੀ ਬਟੇਲਾ ਸਾਹਿਬ ਹੋਰ ਦੇਣਗੇ ਚੰਡੀਗੜ੍ਹ ਬਾਰੇ ਹਰ ਸਿਮਰ ਸਿੰਘ ਜੀ ਕਾਂਗਰਸ ਪਾਰਟੀ ਛੱਡ ਕੇ ਅੱਜ ਸ਼੍ਰੋਮਣੀ ਕਾਲ ਦਲ ਵਿੱਚ ਆਪਣੀ ਪੂਰੀ ਟੀਮ ਦੇ ਨਾਲ ਇਹ ਉਹ ਨੌਜਵਾਨ ਨੇ ਜਿਹੜੇ ਇਕੱਲੇ ਨਹੀਂ ਜਿਨ੍ਹਾਂ ਦੇ ਮਗਰ ਕਾਫਲੇ ਚੱਲਦੇ ਨੇ ਤੇ ਆਸ ਦੀ ਕਿਰਨ ਸ਼੍ਰੋਮਣੀ ਕਾਲਜਦਲ ਤੋਂ ਰੱਖ ਕੇ ਅੱਜ ਸ਼੍ਰੋਮਣੀ ਕਾਲਜਦਲ ਦਾ ਝੰਡਾ ਫੜਨ ਲੱਗੇ ਨੇ ਸਰਨਜੀਤ ਸਿੰਘ ਜੀ ਜਿਹੜੇ ਬੀਜੇਪੀ ਦੇ ਵਿੱਚ ਯੂਥ ਦੇ ਲੀਡਰ ਰਹੇ ਨੇ ਯੂਥ ਦੇ ਚਿਹਰੇ ਰਹੇ ਨੇ ਸਰਨਜੀਤ ਸਿੰਘ ਜੀ ਉਹ ਅੱਜ ਬੀਜੇਪੀ ਪਾਰਟੀ ਨੂੰ ਛੱਡ ਕੇ ਪੂਰੀ ਟੀਮ ਸਮੇਤ ਸ਼੍ਰੋਮਣੀ ਕਾਲਜਦਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਇਹ ਨੌਜਵਾਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਪੂਰੀ ਸਮੂਚੀ ਸੀਨੀਅਰ ਲੀਡਰਸ਼ਿਪ ਵੱਲੋਂ ਕਿ ਤਕੜੇ ਹੋ ਕੇ ਪਾਰਟੀ ਦਾ ਝੰਡਾ ਚੱਕ ਕੇ ਬਾੜ-ਬਾੜ ਤੱਕ ਜਾ ਕੇ ਚੰਡੀਗੜ੍ਹ ਦੇ ਵਿੱਚ ਚੱਲੀਏ ਜੋ ਵੀ ਸ਼੍ਰੋਮਣੀ ਕੱਲ੍ਹਲਾ ਜੀ ਇੱਕ ਕਾਉਂਸਲਰ ਆ ਤੁਸੀਂ ਇਹਦੀ ਬਾੜ ਵਿੱਚ ਜਾ ਕੇ ਦੇਖੋ ਬਟਰੇਲਾ ਸਾਹਿਬ ਦੀ ਸਾਰੇ ਚੰਡੀਗੜ੍ਹ ਦੇ ਵਿੱਚ ਗੱਲਾਂ ਹੁੰਦੀਆਂ ਨੇ ਕਿਉਂਕਿ ਦਿਨ ਰਾਤ ਮਿਹਨਤ ਕਰ ਰਹੇ ਨੇ ਬਾਕੀ ਮੈਂ ਸਾਰੇ ਆਏ ਹੋਏ ਨੌਜਵਾਨਾਂ ਦਾ ਸਵਾਗਤ ਕਰਦਾ ਜੀ ਆਖਦਾ ਬਾਕੀ ਗੱਲ ਬਾਅਦ ਚੋਂ ਕਰਾਂਗੇ ਮੈਂ ਬਟਰੇਲਾ ਸਾਹਿਬ ਨੂੰ ਬੇਨਤੀ ਆ ਕਿ ਥੋੜੀ ਤੁਸੀਂ ਵੀ ਜਾਣਕਾਰੀ ਦਿਓ ਬਹੁਤ ਬਹੁਤ ਧੰਨਵਾਦ ਫਰਦਾਨ ਜੀ ਚੰਡੀਗੜ੍ਹ ਬਾਰੇ ਅਸੀਂ ਪ੍ਰਧਾਨ ਜੀ ਨੇ ਵੀ ਕਾਫੀ ਕੁਝ ਦੱਸਿਆ ਮੈਂ ਵੀ ਦੱਸਣ ਜਾਂਦਾ ਤੁਹਾਨੂੰ ਕਿ ਜਿਹੜਾ ਚੰਡੀਗੜ੍ਹ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰ ਹੋਏਗਾ ਜਿਹੜਾ ਐਮਪੀ ਦੀ ਚੋਣ ਲੱਗ ਲੜੇਗਾ ਅੱਜ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਹੀ ਚੋਣ ਲੜਿਆ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੀ ਰਿਹਾ ਹੈ ਅਸੀਂ ਪਿਛਲੇ ਦਿਨ ਜਿਹੜੀ ਨਗਰ ਨਿਗਮ ਦੀ ਚੋਣ ਸੀ ਉਹ ਅਸੀਂ ਲੜੇ ਸੀਗੇ ਜਿਨ੍ਹਾਂ 'ਚ 15 ਵਾਡਾ ਦੇ ਵਿੱਚੋਂ 7.8% ਵੋਟ ਸਾਨੂੰ ਪਿਆ ਸੀਗਾ ਉਸ ਦੇ ਆਧਾਰ ਉਸ ਨੂੰ ਆਧਾਰ ਬਣਾ ਕੇ ਅਸੀਂ ਜਿਹੜੀ ਇਹ ਚੋਣ ਲੜਨ ਜਾ ਰਹੇ ਹਾਂ ਤੇ ਅਸੀਂ ਇਹ ਚੋਣ ਦੇ ਵਿੱਚ ਜਿਹੜੇ ਇੱਥੋਂ ਦੇ ਲੋਕਲ ਮੁੱਦੇ ਨੇ ਉਹਨਾਂ ਤੇ ਅਸੀਂ ਗੱਲ ਕਰਾਂਗੇ ਕਿਉਂਕਿ ਨੈਸ਼ਨਲ ਇਸ਼ੂਸ ਤੇ ਚੰਡੀਗੜ੍ਹ ਦਾ ਹਮੇਸ਼ਾ ਐਮਪੀ ਜਿਹੜਾ ਚੁਣਿਆ ਗਿਆ ਹੈ ਉਹ ਨੈਸ਼ਨਲ ਇਸ਼ੂਸ ਤੇ ਚੁਣਿਆ ਜਾਂਦਾ ਹੈ ਕਿ ਸੈਂਟਰ ਦੇ ਵੀ ਸਰਕਾਰ ਕੀ ਦੀ ਬਣ ਰਹੀ ਹੈ ਪਰ ਚੰਡੀਗੜ੍ਹ ਦੀ ਗੱਲ ਕੋਈ ਵੀ ਇੱਥੋਂ ਦਾ ਐਮਪੀ ਨਾ ਅਜ ਤੱਕ ਕਰੀ ਐ ਨਾ ਪਹਿਲਾਂ ਨੇ ਕਰੀ ਐ ਨਾ ਕਾਂਗਰਸ ਵਾਲਿਆਂ ਨੇ ਕਰੀ ਐ ਚੰਡੀਗੜ੍ਹ ਦੇ ਇਸ਼ੂਸ ਤੇ ਕੋਈ ਵੀ ਦਿੱਲੀ ਜਾ ਕੇ ਬੋਲਦਾ ਨਹੀਂ ਹੈ ਅਸੀਂ ਜਿਹੜਾ ਹੈਗਾ ਇੱਥੇ ਤੇ ਜਿਹੜੇ ਮੁੱਦੇ ਨੇ ਲੋਕਲ ਪਿੰਡਾਂ ਦੇ ਮੁੱਦੇ ਨੇ ਲਾਲ ਡੋਰੇ ਦਾ ਮੁੱਦਾ ਹੋ ਗਿਆ ਲਾਲ ਡੋਰੇ ਦੇ ਬਾਹਰ ਕਨੈਕਸ਼ਨ ਨਹੀਂ ਮਿਲਦੇ ਬਾੜੇ ਨੇ ਜਿਹੜੇ ਜਿੰਝੇ ਜਮੈਂ ਦੱਸਣਾ ਜਦੋਂ ਬਾੜੇ ਨੰਬਰ ਦੇ ਜਿਨ੍ਹਾਂ ਦੇ ਮਾਲਕ ਪਿੰਡਾਂ ਵਾਲੇ ਨੇ ਉਹਨਾਂ ਨੂੰ ਪਾਣੀ ਦੇ ਕਨੈਕਸ਼ਨ ਨਹੀਂ ਮਿਲ ਰਹੇ ਜਦਕਿ ਪਾਣੀ ਉਹ ਬਿੱਲ ਮੀਟਰ ਲਵਾਣਾ ਚਾਹੁੰਦੇ ਨੇ ਫਰੀ ਨਹੀਂ ਵਰਤਣਾ ਚਾਹੁੰਦੇ ਉਹਨਾਂ ਨੂੰ ਪਾਣੀ ਦੇ ਕਨੈਕਸ਼ਨ ਨਹੀਂ ਮਿਲਦੇ ਬਿਲਡਿੰਗ ਦੀ ਬਿਲਡਿੰਗ ਬਾਇਲਾਜ਼ ਨਹੀਂ ਇੱਥੇ ਦੇ ਐਮੈਂਡ ਕਰਤੇ ਜਾ ਰਹੇ ਜਿਹੜੇ ਇੱਥੋਂ ਦੀ ਬਡਾਪਾ ਪੈਨਸ਼ਨ ਨਹੀਂ ਵਧੀ ਵਿਧਵਾ ਪੈਨਸ਼ਨ ਨਹੀਂ ਵਧੀ ਡਿਸੇਬਲ ਪੈਨਸ਼ਨ ਨਹੀਂ ਵਧੀ ਕੋਈ ਸ਼ਗਨ ਸਕੀਮ ਨਹੀਂ ਲਾਗੂ ਜਦਕਿ ਨਾਲ ਦੇ ਸੂਬਿਆਂ ਦੇ ਵਿੱਚ ਚਾਹੇ ਪੰਜਾਬ ਚ ਲਾ ਲਓ ਚਾਹੇ ਹਰਿਆਣਾ ਚ ਲਾ ਲਓ ਪੰਜਾਬ ਦੇ ਵਿੱਚ ਜਦੋਂ ਸਾਡੀ ਸਰਕਾਰ ਹੁੰਦੀ ਸੀ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੀ ਸ਼ਗਨ ਸਕੀਮ ਚੱਲਦੀ ਸੀ ਔਰ ਹੋਰ ਵੀ ਜਿਹੜੇ ਸ਼ਹਿਰ ਦੇ ਮੁੱਦੇ ਮੁੱਦੇ ਨੇ ਫਲੋਰ ਵਾਈਜ਼ ਜਿਹੜੀਆਂ ਇਹਨਾਂ ਨੇ ਰਜਿਸਟਰੀਆਂ ਬੰਦ ਕਰੀਆਂ ਹੋਈਆਂ ਨੇ ਉਹ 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 ਬਹੁਤ ਵੱਡਾ ਮੁੱਦਾ ਏ ਹਾਊਸਿੰਗ ਬੋਰਡ ਦੇ ਜਿਹੜੇ ਮਕਾਨ ਹੈ ਇਹਨਾਂ ਨੂੰ ਨੋਟਿਸ ਆ ਜਾਂਦੇ ਨੇ ਦੂਜੇ ਤੀਜੇ ਦਿਨ ਇਹਨਾਂ ਨੂੰ ਹਰਾਸ ਕੀਤਾ ਜਾਂਦਾ ਏ ਜਿੱਥੋਂ ਦੀ ਵਾਦੀ 1.5 ਤੋਂ 2 ਲੱਖ ਜਿੰਨਾਂ ਦੀ ਵਾਦੀ ਹੈ ਉਹ ਲੋਕ ਵੀ ਇਹਨਾਂ ਤੋਂ ਪਰੇਸ਼ਾਨ ਨੇ ਕਲੋਨੀਆਂ ਦੇ ਮਾਲਕਾਨਾ ਹੱਕ ਦੀ ਗੱਲ ਕਰੀ ਸੀ ਇਹਨਾਂ ਨੇ ਅੱਜ ਤੱਕ ਕਿਸੇ ਨੂੰ ਮਾਲਕਾਨਾ ਹੱਕ ਨਹੀਂ ਦਿਆ ਕਿਰਾਏਦਾਰਾਂ ਤੋਂ 1,82,000 ਫਾਰਮ ਭਰਾਏ ਸੀ ਕਿ ਤੁਹਾਨੂੰ ਛੱਤ ਦਵਾਂਗੇ ਕਿਸੇ ਨੂੰ ਕੁਝ ਨਹੀਂ ਦਿੱਤਾ ਅਸੀਂ ਇਹਨਾਂ ਮਸਲਿਆਂ ਤੇ ਜਿਹੜੀ ਇਹ ਚੋਣ ਲੜਨ ਜਾ ਰਹੇ ਆ ਤੇ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਇਹ ਹੰਗਾਰਾ ਮਿਲ ਰਿਹਾ ਹੈ ਮੇਰੇ ਨੌਜਵਾਨ ਵੀਰ ਗੁਰਪ੍ਰੀਤ ਸਿੰਘ ਬੜੇੜੀ ਜਿੱਦਣ ਤੋਂ ਹੀ ਪ੍ਰਧਾਨ ਬਣੇ ਨੇ ਇਹਨਾਂ ਦੀ ਮਿਹਨਤ ਸਤਕਾ ਜਿਹੜੇ ਇਹ ਸਾਰੇ ਯੂਥ ਹੈ ਉਹ ਜੁਆਇਨ ਕਰ ਰਿਹਾ ਹੈ ਮੈਂ ਸਾਰੇ ਯੂਥ ਨੂੰ ਭਰੋਸਾ ਦਿਵਾਣਾ ਚਾਹੁੰਦਾ ਹਾਂ ਕਿ ਅਸੀਂ ਜਿਹੜਾ ਹੈ ਤੁਹਾਨੂੰ ਤੁਹਾਡੀ ਪਿੱਠ ਤੇ ਖੜਾਂਗੇ ਤੇ ਲੋਕਾਂ ਦੇ ਅਸੀਂ ਕੰਮ ਕਰਾਂਗੇ ਅਸੀਂ ਕੰਮਾਂ ਜੇ ਮੈਂ ਤੀਜੀ ਵਾਰ ਲੋਕਾਂ ਨੇ ਮੈਨੂੰ ਚੁਣਿਆ ਹੈ ਪਰਿਵਾਰ ਨੇ ਮੈਨੂੰ ਪਰਿਵਾਰ ਚ ਪੰਜਵੀਂ ਵਾਰ ਚੁਣਿਆ ਗਿਆ ਤਾਂ ਕੰਮਾਂ ਦੇ ਨਤੀਜਿਆਂ ਨਾਲ ਚੁਣਿਆ ਗਿਆ ਨਹੀਂ ਇੱਕ ਥਾਂ ਤੋਂ ਪੰਜ ਵਾਰ ਜਿਤਨਾ بڑا ਔਖਾ ਹੈ ਇਸ ਕਰਕੇ ਅਸੀਂ ਉਸ ਏਜੰਡੇ ਨੂੰ ਉਹਨਾਂ ਕੰਮਾਂ ਨੂੰ ਅਸੀਂ ਸਾਰੇ ਚੰਡੀਗੜ੍ਹ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ ਜਿਹੜੀ ਚੰਡੀਗੜ੍ਹ ਦੀ ਜਨਤਾ ਤらい ਤਰਾਈ ਕਰਦੀ ਹੈ ਜਿਹਨੂੰ ਹੁਣ ਤੱਕ ਐਮਪੀ ਨਹੀਂ ਪਤਾ ਵੀ ਕਿੱਥੇ ਰਹਿੰਦਾ ਹੈ ਕਿਤਰਾ ਕਿਸ ਤਰ੍ਹਾਂ ਐਮਪੀ ਨੂੰ ਮਿਲਣਾ ਹੈ ਮੇਰੇ ਮੇਰਾ ਰਿਕਾਰਡ ਹੈ ਕਿ ਮੈਂ ਰੋਜ਼ 9 ਤੋਂ 11 ਸਵੇਰੇ ਆਪਣੇ ਆਫਿਸ 'ਚ ਬੈਠਦਾ ਇਹੋ ਜੇ ਸੰਗਤ ਦਰਸ਼ਨ ਅਸੀਂ ਸਾਰੇ ਚੰਡੀਗੜ੍ਹ ਦੇ ਵਿੱਚ ਕਰਿਆ ਕਰਾਂਗੇ ਤੇ ਚੰਡੀਗੜ੍ਹ ਦੀ ਜਨਤਾ ਦੇ ਕੰਮ ਕਰਾਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਮੁੱਦੇ ਨੇ ਜਿਹੜੇ ਬਟਰੇਲਾ ਸਾਹਿਬ ਪ੍ਰਧਾਨ ਸਾਹਿਬ ਨੇ ਸਾਡੇ ਚੰਡੀਗੜ੍ਹ ਦੇ ਦੱਸੇ ਨੇ ਉਹਨਾਂ ਨੇ ਕਿ ਕਿਹੜੇ ਮੁੱਦਿਆਂ ਤੇ ਚੰਡੀਗੜ੍ਹ ਦੇ ਵਿੱਚ ਜਿਹੜੀ ਆ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਸ਼੍ਰੋਮਣੀ ਕਾਲ ਦੇ ਲੜੂਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਜਿਹੜਾ ਚੰਡੀਗੜ੍ਹ ਦਾ ਬੱਕਰਾ ਚੋਣ ਮੈਨੀਫੈਸਟੋ ਵੀ ਸਾਰੀ ਸਰਦਾਰ ਸੁਖੀ ਸਿੰਘ ਬਾਦਲ ਜੀ ਉਹ ਜਾਰੀ ਕਰਨਗੇ ਤਾਂ ਕਿ ਜਿਹੜੀ ਚੰਡੀਗੜ੍ਹ ਦੀ ਜਿਹੜੀ ਆ ਰੁਕੇ ਹੋਏ ਕੰਮ ਨੇ ਜਾਂ ਚੰਡੀਗੜ੍ਹ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਵੀ ਹੱਲ ਕੀਤਾ ਜਾ ਸਕੇ ਜੋਇਨਿੰਗ ਜੋਇਨਿੰਗ ਹਾਂਜੀ ਸਾਰੀ ਆਜੋ ਤੇ ਮਾਰੀ ਵਾਰੀ ਆਜੋ ਤੇਰਾ ਪਿੱਛੇ ਕਰ ਦੋ ਨਾ ਬੋਲ ਨਾ ਬੋਲ ਨਾ ਬੋਲ ਟੀਮ ਬੁਲਾ ਲਓ ਆਪਣੇ ਨਾਲ ਬੰਦੇ ਆਜੋ ਆਕਾਸ਼ ਜੀ ਦੀ ਟੀਮ ਖੜੀ ਸਰ ਹਾਂਜੀ ਹਾਂਜੀ ਪਾਓ बोले सोनिहा हासरिया करो सारी टीम आजुगी आओ जी हां जी ਇੱਥੇ ਖੜੇ ਰਹੋ ਬਾਕੀ ਪਾ ਗਏ ਨੇ ਜੀ ਇੱਥੇ ਖੜ ਕੇ ਕਾਮਨ ਫੋਟੋ ਕਰ ਲਾਂਗੇ ਸਾਹ ਦੇ ਇਧਰਲੇ ਪਾਸੇ ਨੂੰ ਮੂੰਹ ਕਰਾਓ ਦੂਜਾ ਦੂਜਾ ਨਾ ਬੋਲੇ ਆਈ ਜਾ ਭਾਈਓ ਕੋਈ ਨਾਮ ਨਾ ਬੋਲੇ ਵਿਕਾਸ ਹਰਸ਼ਪੂਰੀ ਅਭਿਨਵ ਸ਼ੇਵ ਸਾਰੇ ਆਜੂਗੇ ਨੇ ਇੱਕ ਫੋਟੋ ਕੱਠੀ ਕਰ ਲਾਂਗੇ ਖੜੇ ਕਰਕੇ ਨਾ ਹਾਂ ਆ ਇੱਥੇ ਪਿੱਛੇ ਆ ਜਾਓ ਅੱਗੇ ਆ ਜਾਓ ਇੱਥੇ ਆ ਜਾਓ ਕੁਰਸੀਆਂ ਪਿੱਛੇ ਕਰ ਦਿਓ ਕੁਝ ਕੁਰਸੀਆਂ ਨੇ ਖੜਾ ਫੋਟੋ ਛੀ ਹੋ ਜਾਈਗੀ ਸੋਨੂ ਜੀ ਪ੍ਰਿਅ ਆਹ ਯਾਰ ਵੀਰ ਜੀ ਜਸਪਾਲ ਜੀ ਅਕਸ਼ੇ ਜੀ ਕ੍ਰਿਸ਼ਨਾ ਜੀ ਕਰ ਬਣ ਆਜੋ ਭਾਈ ਇਕ ਜੋ ਸਾਰੇ ਲਿਆਓ ਯਾਰ ਲਵਪ੍ਰੀਤ ਆਪਣੀ ਟੀਮ ਲਿਆਓ ਹਾਂ ਮੈਂ ਫੋਨ ਨਾ ਫੋਨ ਤੁਸੀਂ ਭਾਈ ਚੰਦਰ ਭਰਾ ਜੀ ਲਿਆਓ ਹਲੋ ਲਵਪ੍ਰੀਤ ਗੋਵਿੰਦਰ ਅਲੀ ਆਜੋਦਰ ਤੁਸੀਂ ਪਾਈ ਚੁਲੂਗੇ ਰਾਜ ਹਾਂਜੀ ਫਾਸਟ ਵਾਲਾ ਮਾਈਕ ਫਾਸਟ ਦਾ ਨਾ ਫਾਸਟ ਪਿੱਛੇ ਸਾਡੇ ਠੀਕ ਹੈ ਠੀਕ ਦੋਨੋਂ ਬੈ ਜਾਓ ਤੁਸੀਂ ਪਾਈ ਚੁਲੂਗੇ ਰਮਨਾ ਜੁਪ ਦੋ ਚਿਹਰਾ ਕਰ ਦੋ ਅੱਗੇ ਦੇ ਦੋ ਚਿਹਰਿਆਂ ਦੇ ਦੋ ਚਿਹਰਿਆਂ ਦੇ ਦੋ ਦੋ ਤਿੰਨ ਚਿਹਰੇ ਖੜੀ ਜਾਂਦੇ ਪਸਾਰੇ ਸਰ ਉਹ ਕਹਿ ਰਹੇ ਕਬੈਟ ਕਬੈਟ ਇੱਕ ਮਿੰਟ ਆਹ ਕਿਤਨਾ ਸੱਚੇ ਰੰਗ ਤੋਂ ਨਕਲ ਪਾਉਂਦੇ ਦੋ ਤਿੰਨ ਚਿਹਰਾ ਖਿੱਚੇ ਬੈਜਨੇ ਪਾ ਲਈ ਛੇ ਬਾਕੀ ਪਿੱਛੇ ਕਰ ਦੇ ਦੋ ਇਧਰ ਖਿੱਚ ਲੋ ਤੇ ਚਿਹਰਾ ਹਾਂ ਹਾਂ ਇੱਕ ਬੈਠਣ ਨੂੰ ਕਹਿ ਰਹੇ ਐ ਡਾਈਟ ਪਾਣੀ ਆ ਬਾਦੋਂ ਸਾਰਿਆਂ ਦੇ ਪਾਦੇ ਗਰੁੱਪ ਨੇ ਤੋਂ ਪਾਦੇ ਸਾਰਿਆਂ ਦਾ ਖੜੇ ਕਰ ਦੇਣਾ ਉਹ ਨਾਲੇ ਕੁਰਸੀ ਨੇ ਲੈ ਗਈ ਅਮਨ ਕੁਦੀ ਆ ਜਾ ਮਾਰ ਕੇ ਬੋਦਾ ਕਿਤੇ ਪਾ ਕਾਸ਼ ਆ ਜਾ ਇਧਰ ਆ ਜਾ ਅਮਨ ਬਹਿ ਜਾ ਅਮਨ ਨੂੰ ਬਿਠਾ ਦਿਓ ਅਮਨ ਫਿਰ ਉਧਰ ਦੇਖ ਲੋ ਇੱਕ ਵਾਰ ਸਿੱਧਾ ਦੇਖ ਲੋ ਸਾਰੇ ਪਹਿਲਾਂ ਫੋਟੋ ਕਰਾ ਲਈਏ